ਪੈਸਿਆਂ ਦਾ ਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਪੈਸੇ ਭਾਈ ਦੇ ਖਾਤੇ ਵਿੱਚ ਸੈਂਡ ਕਰ ਦਿੰਦਾ ਵਾ ਤੇ ਜਿਹੜੇ ਦੇਣੇ ਦੇ ਦਿਓ, ਕੋਈ ਗੱਲ ਨੀ। ਤੇ ਹੋਰ ਵੀ ਕੋਈ ਖਰਚਾ ਨਿੱਕਾ ਮੋਟਾ ਉਹ ਕਹਿੰਦਾ ਕੋਈ ਨੀ ਦੱਸ ਦਿਓ।
ਨਹੀਂ ਚੱਲ ਤੂੰ ਪੜ੍ਹੀ ਲਿਖੀ ਆ ਤੇ ਜੇ ਤੂੰ ਸਾਰੇ ਘਰ ਦੇ ਫੈਸਲੇ ਇਸ ਤਰ੍ਹਾਂ ਕਰ ਲਿਆ ਕਰੇਂਗੀ ਤੇ ਵਧੀਆ ਗੱਲ, ਜ਼ਿੰਮੇਵਾਰੀਆਂ ਚੁੱਕ ਸਕਦੀ ਤੇ ਤੂੰ ਚੁੱਕ ਲਾ।
ਨਹੀਂ ਮੰਮੀ, ਤੁਸੀਂ ਮੈਨੂੰ ਕਿਉਂ ਆਹ ਗੱਲ ਕਹਿ ਕੇ ਸ਼ਰਮਿੰਦਾ ਕਰਨ ਡਏ ਹੋ? ਮੈਂ ਤੁਹਾਨੂੰ ਪਤਾ ਤੁਹਾਡੇ ਹੁੰਦਿਆਂ ਦੀਦੀ ਆ ਤੁਸੀਂ ਆ, ਮੈਂ ਤੁਹਾਡੇ ਹੁੰਦਿਆਂ ਚੰਗੀ ਲੱਗਦੀ ਜ਼ਿੰਮੇਵਾਰੀ ਚੁੱਕਦੀ? ਇਹ ਚਲੋ ਗੱਲ ਵੱਖਰੀ ਕਿ ਚਲੋ ਮੈਂ ਪੜ੍ਹੀ ਲਿਖੀ ਆ ਤੇ ਮੈਨੂੰ ਇਹ ਚੀਜ਼ ਦਾ ਪਤਾ ਲੱਗ ਜਾਂਦਾ ਵਾ, ਪਰ ਫਿਰ ਵੀ ਜਿੱਥੇ ਤੁਸੀਂ ਜ਼ਿੰਮੇਵਾਰੀ ਨਿਭਾਉਣੀ ਆ ਨਾ, ਜਾਂ ਤੁਸੀਂ ਕਰ ਸਕਦੇ ਹੋ, ਤੁਹਾਡੇ ਤੋਂ ਬਾਅਦ ਦੀਦੀ ਇਹ ਚੀਜ਼ ਕਰ ਸਕਦੀ ਹੈ ਕਿ ਦੀਦੀ ਜ਼ਿੰਮੇਵਾਰੀ ਨਿਭਾ ਸਕਦੀ ਹੈ। ਹਲੇ ਮੇਰੀ ਇੰਨੀ ਉਮਰ ਥੋੜ੍ਹੀ ਕਿ ਮੈਂ ਜ਼ਿੰਮੇਵਾਰੀ ਨਿਭਾ ਲਾਂ।
ਪਰ ਤੂੰ ਕਹਿ ਤੇ ਬੜਾ ਉਧਰ ਮਾਣ ਜਿਹਾ ਨਾ ਦਿੱਤਾ ਸੀ ਕਿ ਚੱਲ।
ਮੰਮੀ, ਮੈਨੂੰ ਤੇ ਇਹ ਹੀ ਨਾ ਕਿ ਸਾਰੇ ਜਦੋਂ ਆਪਾਂ ਉੱਥੇ ਵੀ ਬੈਠੇ ਨੇ, ਕੋਈ ਗੱਲ ਹੁੰਦੀ ਨਾ ਤਾਂ ਸਾਰਿਆਂ ਨੇ ਕਹਿਣਾ ਵੀ ਪੈਲੀ ਬੰਨੇ ਤੋਂ ਆਹ ਕੰਮ ਹੋ ਜਾਂਦਾ, ਆਹ ਹੋ ਜਾਂਦਾ, ਰੋਟੀ ਪਾਣੀ ਚੱਲ ਜਾਂਦਾ ਵਾ, ਸਾਡਾ ਹਰ ਖਰਚਾ ਨਿਕਲ ਜਾਂਦਾ ਤੇ ਬਾਹਰ ਦਾ ਪੈਸਾ ਜੁੜ ਜਾਂਦਾ ਵਾ। ਤੇ ਮੈਂ ਡੰਗਰ ਨੇ ਇਸੇ ਭੁਲੇਖੇ ਤੁਹਾਨੂੰ ਇਹ ਗੱਲਾਂ ਕਰਤੀਆਂ ਸੀ। ਮੈਂ ਤੁਹਾਨੂੰ ਕਹਿਣ ਤੇ ਡਈ ਹਾਂ, ਹੁਣ ਤੁਸੀਂ ਬਾਰ-ਬਾਰ ਇੱਕ ਗੱਲ ਨੂੰ ਕਰਕੇ ਤੇ ਮੈਨੂੰ ਸ਼ਰਮਿੰਦਾ ਨਾ ਕਰੋ।
ਮੈਨੂੰ ਵੀ ਪਤਾ ਸੀ ਪੰਮ ਬਾਹਰ ਦਾ ਪੈਸਾ ਜੋੜਦਾ, ਪਰ ਹੁਣ ਜਿਹੜੇ ਚੜੇ ਲੱਥ ਲੱਥਣਗੇ ਤੇ ਫੇਰ ਹੀ ਬਾਹਰ ਦਾ ਜੋੜਦਾ ਨਾ।
ਹਾਂਜੀ, ਨਹੀਂ ਇਹ ਤੇ ਹੈ ਵਾ।
ਫੇਰ ਹੀ ਕੋਈ ਘਰ ਕੁੱਲਿਆਂ ਦਾ ਹੁਣ ਇੱਕ ਤੇ ਬਣੇ ਤੇ ਇੱਕ ਹੋਰ ਬਣਾਵਾਂਗੇ ਤੇ ਫੇਰ ਹੀ ਆ ਨਾ, ਸੀਗੇ ਸੀਗੇ ਬਣਾਉਣੇ ਤੇ ਪੈਣੇ ਹੀ ਆ।
ਆਹ ਨਹੀਂ ਮੰਮੀ, ਇਹ ਤੇ ਗੱਲ ਹੈ।
ਹਨਾ।
ਨਾਲੇ ਪੰਮ ਮੰਮੀ ਨਿਆਣੀ ਥੋੜੀ ਆ ਵੀ ਜਿਹਨੂੰ ਪਤਾ ਨਹੀਂ ਹੈਗਾ ਵੀ ਘਰ ਦਾ ਕੁਛ ਜੋੜਨਾ ਬਣਾਉਣਾ ਆ ਕਿ ਨਹੀਂ। ਏਦਾਂ ਦੀਆਂ ਗੱਲਾਂ ਕਦੀ ਨਹੀਂ ਕਰੀਦੀਆਂ ਹੁੰਦੀਆਂ, ਭਾਵੇਂ ਜਿੰਨਾ ਮਰਜ਼ੀ ਬੰਦੇ ਨੂੰ ਗੁੱਸਾ ਆ ਜੇ ਨਾ, ਪਰ ਇੰਨੀ ਦੂਰ ਤੱਕ ਫੈਸਲੇ ਨਹੀਂ ਲਈਦੇ ਹੁੰਦੇ। ਸਾਨੂੰ ਵੀ ਸਾਰਾ ਪਤਾ ਆ ਵੀ ਕੀ ਕੁਛ ਕਰਨਾ ਤੇ ਕੀ ਕੁਛ ਨਹੀਂ ਕਰਨਾ।
ਤੁਹਾਨੂੰ ਮੈਂ ਦੱਸਣ ਡਈ ਕਿ
ਹੁਣ ਇੰਨਾ ਕਰਜ਼ਾ ਚੜਿਆ, ਪਹਿਲਾਂ ਉਹ ਲਾਵਾਂਗੇ ਤੇ ਫੇਰ ਹੀ ਕੁਛ ਜੋੜਾਂਗੇ। ਜੇ ਪਹਿਲਾਂ ਹੀ ਜੋੜਨ ਡੈ ਪਏ ਤੇ ਜਿਹੜੇ ਲੋਕਾਂ ਨੇ ਬੂਹੇ 'ਚ ਆਣ ਕੇ ਪੈਸੇ ਮੰਗਣੇ ਆ, ਉਹ ਉਹ ਫਿਰ ਕਿੰਨੀ ਬੇਇੱਜ਼ਤੀ ਹੋਣੀ ਆ ਪਿੰਡ 'ਚ, ਪਤਾ ਨਾ।
ਨਹੀਂ ਕੋਈ ਗੱਲ ਨਹੀਂ ਦੀਦੀ, ਜਿਹੜਾ ਜਿਹੜਾ ਤੁਸੀਂ ਪੈਸਾ ਲਾਉਣਾ ਵਾ ਨਾ ਤੁਸੀਂ ਲਾ ਲਓ, ਮੈਂ ਨਹੀਂ ਤੁਹਾਨੂੰ ਕੱਖ ਵੀ ਆਂਦੀ, ਜਿੱਦਾਂ ਤੁਸੀਂ ਕਰਨੀ ਕਰ ਲਓ। ਮੰਮੀ ਸਾਬੇ ਨਾਲ ਵੀ ਤੁਸੀਂ ਫੋਨ 'ਚ ਗੱਲ ਕਰ ਲਿਓ। ਮੈਂ ਹੁਣ ਆਖਿਆ ਸੀ ਸਾਬੇ ਨੂੰ ਕਿ ਮੰਮੀ ਅੰਦਰ ਹੈ, ਮੈਂ ਗੱਲ ਕਰਵਾਉਣੀ ਆ, ਤਾਂ ਆਂਦਾ ਮੈਂ ਇਸ ਟਾਈਮ ਤੇ ਡਿਊਟੀ ਤੇ ਤੇ ਮੈਂ ਬਾਅਦ 'ਚ ਫੋਨ ਕਰੂੰਗਾ। ਤੇ ਜੋ ਤੁਹਾਡਾ ਹਿਸਾਬ ਕਿਤਾਬ ਆ ਨਾ ਤੁਸੀਂ ਕਰ ਲਿਓ, ਕੋਈ ਗੱਲ ਨੀ।
ਨਾਲੇ ਪੂਜਾ ਮੇਰੀ ਗੱਲ ਸੁਣ, ਇਹਦੇ ਵਿੱਚ ਸਾਡੀ ਥੋੜੀ ਇਕੱਲਿਆਂ ਦੀ ਬਦਨਾਮੀ ਆ ਵੀ ਵਹੁਟੀ ਨੇ ਆਣ ਕੇ ਤੇ ਜ਼ਿੰਮੇਵਾਰੀ ਸਾਂਭਣ ਡੈ ਪਈ ਆ। ਇਹਦੇ ਵਿੱਚ ਇਹਦੀ ਵੀ ਬਦਨਾਮੀ ਤੇ ਇਹਦੇ ਪੇਕਿਆਂ ਦੀ ਵੀ ਬਦਨਾਮੀ ਆ।
ਤੇ ਹੋਰ ਕੀ ਹੈ।
ਕਹਿਣਾ ਕੋਲੇ ਮਾਂ ਨੇ ਸਿਖਾਲ ਕੇ ਘਲਾਈ ਹੋਣੀ ਆ ਵੀ ਜ਼ਿੰਮੇਵਾਰੀ ਸਾਂਭ ਲਾ। ਕਈ ਥਾਈਂ ਹੁੰਦਾ ਵਾ।
ਆਹੋ ਤੇ ਪੰਮ ਤੈਨੂੰ ਨੀ ਨਾ ਪਤਾ ਹੈਗਾ, ਗੱਲਾਂ ਬੜੀ ਦੂਰ ਦੂਰ ਤੱਕ ਪਹੁੰਚ ਜਾਂਦੀਆਂ ਵਾ।
ਹਾਂ, ਕਈ ਥਾਈਂ ਹੁੰਦਾ ਵਾ ਕਿ
ਮਾੜੀ ਜਿਹੀ ਕਿਤੇ ਆ ਸਾਡੇ ਸ਼ਰੀਕੇ ਨੂੰ ਕਿਤੇ ਭਿਣਕ ਲੱਗ ਗਈ ਨਾ ਤੇ ਵਿੱਚੋਂ ਵਿੱਚ ਰਿਸ਼ਤੇਦਾਰੀ ਆ, ਸਾਰੀ ਗੱਲ ਤੇਰੇ ਪੇਕਿਆਂ ਤੱਕ ਪਹੁੰਚ ਜਾਣੀ ਆ, ਕਿੰਨੀ ਬੇਇੱਜ਼ਤੀ ਹੋਣੀ ਆ ਵਿੱਚ।
ਹਾਂ, ਕਈ ਥਾਂ ਕਈ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਪੇਕੇ ਨਾ ਧੀਆਂ ਨੂੰ ਸਿਖਾਲ ਸਿਖਾਲ ਕੇ ਤੇ ਸਹੁਰਿਆਂ ਦੀ ਉਹਦੀ ਜਵਾਈ ਦੀ ਕਮਾਈ ਖਾਂਦੀਆਂ।
ਦੀਦੀ
ਤੇ ਏਦਾਂ ਵੀ ਹੋ ਹਨਾ, ਲੋਕਾਂ ਨੇ ਤੇ ਫਿਰ ਗਲਤ
ਆਹੋ ਮੰਮੀ ਚਲੋ ਏਦਾਂ। ਹਾਂ।
ਚਲੋ ਮੰਮੀ, ਉਹ ਜਿਨ੍ਹਾਂ ਦੇ ਖਾਂਦੇ ਹੋਣਗੇ ਨਾ ਉਹਨਾਂ ਨੂੰ ਪਤਾ ਹੋਊਗਾ, ਤੁਹਾਨੂੰ ਪਤਾ ਕਿ ਇਹਦੀ ਕਮਾਈ ਕਿਸੇ ਨੇ ਕੀ ਖਾਣੀ ਹੈ।
ਮੰਨਣਾ ਹੀ ਨਾ। ਆਹ
ਤੇ ਦੂਜੀ ਗੱਲ ਵਾ, ਮੈਂ ਤੁਹਾਤੋਂ ਮਾਫੀ ਮੰਗਣ ਡਈ ਹਾਂ ਨਾ।
ਚੁੱਕਣਾ ਮਾੜੀ ਹੁੰਦੀ ਨਾ ਮਾਵਾਂ ਚੁੱਕਣਾ ਵੀ ਮਾੜੀ ਦੇ ਦਿੰਦੀਆਂ ਨਾ ਕਿਸੇ ਵੇਲੇ।
ਹਾਂਜੀ ਹਾਂਜੀ, ਤੇ ਮੈਂ ਤੁਹਾਤੋਂ ਮਾਫੀ ਮੰਗਣ ਡਈ ਨਾ ਇਹ ਚੀਜ਼ ਦੀ। ਹੁਣ ਸਾਡੇ ਤਿੰਨਾਂ ਦੇ ਵਿੱਚ ਇਹ ਚੀਜ਼ ਵਾ ਨਾ ਗੱਲ ਸਾਰੀ ਆ, ਜੇ ਤੁਸੀਂ ਬਾਹਰ ਜਾ ਕੇ ਨਾ ਗੱਲ ਦੱਸੋ ਤਾਂ ਆਪੇ ਗੱਲ ਨਹੀਂ ਨਿਕਲਣੀ, ਤੇ ਜੇ ਅਸੀਂ ਆਪੇ ਆਪਣੀ ਨੂੰਹ ਧੀ ਦੀਆਂ ਬਾਹਰ ਗੱਲਾਂ ਕਰਾਂਗੇ ਤੇ ਲੋਕਾਂ ਨੂੰ ਪਤਾ ਲੱਗਣਾ।
ਭਾਵੇਂ ਅਸੀਂ ਤੇ ਜਾਂਦੀਆਂ ਨੀ ਕਿਸੇ ਦੇ ਘਰ, ਤੈਨੂੰ ਪਤਾ ਦੋਵੇਂ ਬੈਠੇ ਆ, ਤੇਰੀ ਆਵਾਜ਼ ਹੀ ਬੜੀ ਸੀ, ਤੇਰੀ ਆਵਾਜ਼ ਬੜੀ ਜੇ ਤੂੰ ਬੋਲੀ ਸੀ।
ਪੰਮ ਅਸੀਂ ਥੋੜਾ ਕਿਸੇ ਨੂੰ ਦੱਸਣੀ ਹੈ।
ਤੈਨੂੰ ਪਤਾ ਉਹ ਤੇ ਕੰਧਾਂ ਨਾਲ ਲੱਗੇ ਰਹਿੰਦੇ ਸਾਰਾ ਦਿਨ ਗੁਆਂਢੀ ਸਾਡੇ।
ਚਲ ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਮੈਂ ਕਹਿ ਦਿੱਤਾ ਵਾ, ਹੁਣ ਤੁਸੀਂ ਇੱਕ ਗੱਲ ਦੇ ਉੱਤੇ ਮਿੱਟੀ ਪਾ ਦਿਓ, ਉਹੀ ਗੱਲ ਬਾਰ-ਬਾਰ ਕਰੀ ਜਾਣ ਡੇ ਆ।
ਪੰਮ ਅਸੀਂ ਗੱਲ ਨੀ ਬਾਰ-ਬਾਰ ਕਰਨ ਡੇ, ਅਸੀਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਡੇ ਆ ਵੀ ਕੱਲ ਨੂੰ ਹਾਂ ਗੱਲ ਦੀ ਨੌਬਤ ਦੁਬਾਰਾ ਨਾ ਆਵੇ, ਠੀਕ ਆ?
ਦੀਦੀ
ਜਿੰਨੀ ਸਾਡੀ ਬੇਇੱਜ਼ਤੀ ਆ ਨਾ, ਓਨੀ ਤੇਰੀ ਵੀ ਆ ਨਾਲ।
ਹੁਣ ਇਹਦਾ ਵੀ ਬੰਦਾ ਬਾਹਰ ਕਮਾਉਂਦਾ ਸੀ, ਪਰ ਇਹਨੇ ਕਦੀ ਇੱਕੀ ਦੁੱਕੀ ਨਹੀਂ ਕੀਤੀ ਮੇਰੇ ਨਾਲ।
ਤੁਹਾਨੂੰ ਮੈਂ ਕਿਹਾ ਨਾ ਦੀ
ਰੱਖਣ ਢੱਕਣ ਹੱਥ ਮਾਂ ਪੁੱਤਾਂ ਕੋ ਹੀ ਦੋਵੇਂ, ਤੇ ਲੋਕੀ ਬਾਹਰ ਸਿਫਤਾਂ ਵੀ ਬੜੀਆਂ ਕਰਦੇ ਈ। ਨਾਲੇ ਇਹਦੇ ਪੇਕਿਆਂ ਦੀਆਂ ਸਿਫਤਾਂ ਕਰਦੇ ਤੇ ਨਾਲੇ ਇਹਦੀਆਂ ਕਰਦੇ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਨਾ ਕਿ ਤੁਹਾਨੂੰ ਅੱਜ ਤੋਂ ਬਾਅਦ ਕਿਸੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ।
ਚੱਲ ਮੰਮੀ ਕਰੋ, ਛੱਡੋ ਪਰਾਂ ਗੱਲ ਨੂੰ ਹੁਣ।
ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ ਹੋਊਗੀ। ਚਲੋ ਮੈਂ ਦੀਦੀ ਫੋਨ ਡੈਡ ਹੋਇਆ ਵਾ, ਸਭ ਦਾ ਫੋਨ ਆਉਣ ਡਿਆ ਤੇ ਮੈਂ ਗੱਲ ਕਰਨ ਡਈ, ਡੈਡ ਹੋ ਗਿਆ, ਮੈਂ ਨਾ ਮਾੜਾ ਜਿਹਾ ਚਾਰਜਰ ਲਾ ਲਾਂ।
ਕੋਈ ਨੀ ਲਾ ਲਾ ਜਾ। ਆ ਵੇਖ ਲਓ ਮੰਮੀ ਇਹ ਕੰਮ।
ਵੇਖ।
ਮੰਨਿਆ ਤੇਰੀ ਉਹਦੇ ਨਾਲ ਲੜਾਈ ਹੋਣ ਡਈ ਆ, ਪਰ ਤੇਰਾ ਇਹ ਮਤਲਬ ਥੋੜੀ ਆ ਵੀ ਤੂੰ ਆਣ ਕੇ ਸਾਡੇ ਨਾਲ ਬੋਲਣ ਡੈ ਪਈ ਆ।
ਆਹੋ।
ਤੂੰ ਕਮ ਸੇ ਕਮ ਸਾਡੇ ਨਾਲ ਗੱਲ ਕਰ ਆਣ ਕੇ ਵੀ ਭਾਈ ਮੈਨੂੰ ਉਹਨੇ ਏਦਾਂ ਬੋਲਿਆ ਵਾ, ਫਿਰ ਬੰਦਾ ਕੋਈ ਉਹਦੇ ਨਾਲ ਗੱਲ ਵੀ ਕਰਦਾ ਆ। ਤੂੰ ਤੇ ਉਲਟਾ ਆਣ ਕੇ ਸਾਡੇ ਗੱਲ ਪੈਣ ਡੈ ਪਈ ਤੇ ਸਾਡੇ ਵਰਗਿਆਂ ਨੇ ਉਹਨੂੰ ਕੀ ਪੁੱਛਣਾ ਵਾ?
ਉਲਟਾ ਹੀ ਪੈ ਗਈ ਉਲਟਾ ਹੀ।
ਤੂੰ ਤੇ ਸਾਨੂੰ ਨੀ ਬੋਲਣ ਜੋਗੇ ਛੱਡਿਆ ਹੈਗਾ। ਜਿੱਦਾਂ ਇਹ ਕਹਿਣ ਡਈ ਆ ਵੀ ਨਹੀਂ ਜੀ ਤੁਸੀਂ ਨਾ ਬਾਹਰ ਦੱਸਿਓ, ਤੇ ਮੰਮੀ ਇਹ ਥੋੜਾ ਪਤਾ ਵਾ ਸਾਨੂੰ ਵੀ ਕੀ ਪਤਾ ਕਿੰਨੇ ਕਿੰਨੇ ਗਲੀ ਆ ਆਂਦੇ ਜਾਂਦੇ ਸੁਣ ਨੀ ਲਿਆ ਵਾ ਕਿਸੇ
ਪੂਜਾ, ਕੰਧਾਂ ਨੂੰ ਤੇ ਕੰਨ ਲੱਗੇ ਆ, ਇੱਧਰ ਵੀ ਸ- ਸੁਣਦੇ ਰਹਿੰਦੇ ਆ ਉਹ ਗੱਲਾਂ ਤੇ ਇੱਧਰ ਵੀ ਇਹ ਕੰਧਾਂ ਨਾਲ ਲੱਗੇ ਰਹਿੰਦੇ ਆ।
ਉਹੀ ਗੱਲ ਕਿ ਸਾਡਾ ਕਿਹੜਾ ਵੀ ਡੇਰੇ ਦੇ ਉੱਤੇ ਘਰ ਵਾ ਵੀ ਜਿਹੜਾ ਕਿਸੇ ਨੂੰ ਪਤਾ ਨੀ ਲੱਗਣਾ ਹੈਗਾ।
ਲੋਕਾਂ ਨੂੰ ਕੀ ਲੱਗੇ। ਆਹੋ। ਪੂਜਾ, ਛੱਡ ਇਹਨਾਂ ਗੱਲਾਂ ਨੂੰ, ਇੰਨਾ ਹੀ ਬੜਾ ਕਿ ਉਹਨੇ ਆ ਕੇ ਜਿਹੜੀ ਮਾਫੀ ਮੰਗ ਲਈ ਆ। ਨਿਆਣੀ ਸਿਆਣੀ ਆ ਨਾ, ਅਜੇ ਪਤਾ ਨੀ ਗਾ ਵੀ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ। ਜੇ ਅਸੀਂ ਗੱਲ ਚੁੱਕਾਂਗੇ ਨਾ, ਫਿਰ ਬਾਹਰ ਲੋਕੀ ਵੀ ਚੁੱਕਣਗੇ, ਤੇ ਹੁਣ ਸਾਡੀ ਨੂੰਹ ਧੀ ਆ ਤੇ ਅਸੀਂ ਗੱਲ ਠੱਪਾਂਗੇ ਤੇ ਠੱਪੀ ਰਹਿਣੀ ਆ।
ਆ ਚਲੋ ਕੋਈ ਨੀ।
ਹਨਾ।
ਹਾਂਜੀ।
ਆਹ ਘੜੀ ਘੜੀ ਉਹ ਗੱਲਾਂ ਦੁਹਰਾਵਾਂਗੇ ਤੇ ਫਿਰ ਹਨਾ ਕਲਾ ਵੱਧਦੀ ਜਾਂਦੀ ਆ।
ਨੂਰ।
ਹਾਂਜੀ ਚਾਚੀ।
ਆਹ ਤੂੰ ਕੀ ਕੀਤਾ ਵਾ? ਕਿੱਦਾਂ ਤੂੰ ਸਾਰੀ ਚਾਦਰ ਖਿਲਾਰੀ ਆ? ਮੈਂ ਸਵੇਰੇ ਹਲੇ ਚਾਦਰ ਸਾਰੀ ਵਿਛਾਈ ਸੀ, ਆਹ ਤੂੰ ਕਿੱਦਾਂ ਖਲਾਰਾ ਪਾਇਆ ਵਾ? ਕੀ ਇਹਦੀ ਭੂਤ ਨੀ ਭੁਲਾਈ ਆ ਤੂੰ?
ਚਾਚੀ, ਮੈਂ ਪੜ੍ਹਨ ਡਈ ਸੀ ਤਾਂ ਖਿੱਲਰ ਗਈ ਸੀ ਮੇਰੇ ਕੋਲ।
ਨੂਰ, ਹਾਂ ਭਲਾ ਕਿੱਦਾਂ ਦੀ ਗੱਲ ਹੋਈ ਕਿ ਮੈਂ ਪੜਨ ਡਈ ਤਾਂ ਖਿਲਰ ਗਈ ਆ? ਪੜਨ ਤੂੰ ਬੁੱਕਾਂ ਨਾਲ ਡਈ ਆ ਕਿ ਚਾਦਰ ਨਾਲ ਡਈ ਆ? ਵੇਖ ਲਾ ਕੋਈ ਏਦਾਂ ਕਰਦਾ ਵਾ, ਕਿੰਨਾ ਬੁਰਾ ਲੱਗਦਾ ਵਾ। ਨਾਲੇ ਤੈਨੂੰ ਨੂਰ ਸਮਝਾਉਣ ਦੀ ਲੋੜ ਹੈਗੀ ਆ, ਤੂੰ ਕਿਹੜੀ ਨਿੱਕੀ ਆ, ਬਾਰਾਂ ਤੇਰਾਂ ਸਾਲਾਂ ਦੀ ਹੋ ਗਈ ਆ। ਕੀ ਗੱਲ ਤੈਨੂੰ ਤੇਰੀ ਮੰਮੀ ਇਹ ਗੱਲਾਂ ਨਹੀਂ ਸਮਝਾਉਂਦੀ ਕਿ ਜਿੱਥੇ ਬਹਿਣਾ ਸਾਫ਼ ਸਫਾਈ ਕਰਕੇ ਬਹਿਣਾ ਵਾ? ਆ ਕੀ ਹਾਲ ਕਰਤਾ ਵੇਖ ਤੂੰ ਮੇਰੇ ਰੂਮ ਦਾ।
ਚਾਚੀ, ਅੱਗੇ ਤੋਂ ਨਹੀਂ ਕਰਦੀ, ਸੌਰੀ।
ਹੈ ਤੇ ਸੀ ਸੌਰੀ ਹੁਣ ਤੂੰ ਕਹਿ ਤਾ ਵਾ ਨਾ, ਪਰ ਮੈਂ ਅੱਗੇ ਵੀ ਤੇਰੀਆਂ ਬੜੀਆਂ ਗੱਲਾਂ ਨੂਰ ਨੋਟ ਕੀਤੀਆਂ ਵਾ। ਉਹ ਬਾਹਰ ਉਦੋਂ ਟਾਫੀਆਂ ਦੇ ਛਿੱਕੜ, ਜੇ ਉਧਰ ਕਿਤੇ ਬਾਹਰ ਕਿਤੇ ਕਾਗਜ਼ ਪਾਣੀ ਵੇਖ ਲੈਂਦੀ ਨਾ, ਕਿਤੇ ਕਿਤੇ ਲਿਫਾਫੇ ਪਏ ਹੁੰਦੇ, ਕਿਤੇ ਕੀ ਪਏ ਹੁੰਦੇ ਆ। ਉਹ ਡਸਟਬਿਨ ਆ ਇਸੇ ਕੰਮ ਨੂੰ ਲਾਇਆ ਵਾ ਨਾ ਕਿ ਕੋਈ ਵੀ ਨਿੱਕਾ ਮੋਟਾ ਕਾਗਜ਼ ਆ ਨਾ ਤੇ ਉਹਦੇ ਵਿੱਚ ਸੁੱਟਣਾ ਵਾ। ਤੈਨੂੰ ਸਕੂਲੋਂ ਨੀ ਇਹ ਗੱਲਾਂ ਸਮਝਾਉਂਦੇ ਤੁਹਾਨੂੰ?
ਠੀਕ। ਚਾਚੀ, ਸੁਣਾਉਂਦੇ ਆ।
ਇੰਨਾ ਸਕੂਲੇ ਤੇਰੇ ਪੈਸਾ ਦੇਣ ਡੇ ਆ, ਇੰਨਾ ਕਰਨ ਡੇ ਆ, ਤੇ ਜੇ ਫਿਰ ਵੀ ਨਾ ਤੁਹਾਨੂੰ ਸਮਝ ਆਵੇ ਤੇ ਕਿੱਡਾ ਮਾੜਾ ਕੰਮ ਆ। ਉੱਥੇ ਬਾਹਰ ਬਹਿ ਕੇ ਮੰਜੇ ਤੇ ਪੜ੍ਹ ਹਾਂ ਜਾ।
ਚਾਚੀ, ਉੱਥੇ ਨਾ ਦਾਦੀ ਹੋਣੀ ਬੈਠੇ ਤੇ ਫਿਰ ਮੈਂ ਇੱਥੇ ਆ ਗਈ।
ਦਾਦੀ ਨਾਲ ਤੁਹਾਡੇ ਕਮਰੇ 'ਚ ਬੈਠੀ ਆ, ਨਾਲੇ ਤੂੰ ਆਪਣੇ ਕਮਰੇ ਦੇ ਵਿੱਚ ਬਹਿ ਕੇ ਪੜ੍ਹ ਲਿਆ ਕਰ।
ਕੋਈ ਗੱਲ ਨਹੀਂ ਚਾਚੀ, ਉੱਥੇ ਦਾਦੀ ਹੋਣੀ ਬੈਠੇ, ਮੈਂ ਤਾਂ ਇੱਧਰ ਆ ਗਈ, ਨਹੀਂ ਤੇ ਮੈਂ ਉੱਥੇ ਬਹਿ ਜਾਣਾ ਸੀ।
ਏਦਾਂ ਨੀ ਕਰੀਦਾ ਹੋਈਦਾ। ਇਹ ਵੇਖਿਆ ਕਰਨਾ ਕਿ ਇਹ ਚਾਚੀ ਦਾ ਰੂਮ ਆ ਤੇ ਚਾਚੀ ਨੇ ਵੀ ਇੱਥੇ ਰੈਸਟ ਕਰਨੀ ਆ ਘੜੀ। ਆਪਣੇ ਰੂਮ ਦੇ ਵਿੱਚ ਹੀ ਬਹੀਦਾ ਹੋਈਦਾ, ਆਪਣੇ ਜਿੱਦਾਂ ਮਰਜ਼ੀ ਪੜ੍ਹੋ ਲਿਖੋ, ਜਿੱਦਾਂ ਮਰਜ਼ੀ ਕਰੋ। ਤੂੰ ਰੋਟੀ ਵੀ ਖਾਣੀ ਤਾਂ ਵੀ ਇੱਧਰ ਹੀ ਆ ਕੇ ਬਹਿਨੀ ਆ ਤੇ ਗੋਡੇ ਗੋਡੇ ਕੀੜੀਆਂ ਹੋ ਜਾਂਦੀਆਂ ਵਾ। ਸਵਾਰ ਨਾਲ ਪੇਪਰ ਪੂਪਰ ਵਿਛਾ ਕੇ ਤੇ ਫਿਰ ਬੰਦਾ ਬਹਿ ਕੇ ਤੇ ਫਿਰ ਰੋਟੀ ਖਾਂਦਾ ਵਾ।
ਨਾਲੇ ਚਾਚੀ, ਮੈਂ ਜਦੋਂ ਚਾਚੂ ਦਾ ਫੋਨ ਆਊਗਾ ਨਾ, ਮੇਰੀ ਗੱਲ ਕਰਾਇਓ। ਮੈਂ ਚਾਚੂ ਨੂੰ ਕਹਿਣਾ, ਚਾਚੂ ਮੇਰੇ ਲਈ ਨਾ ਇੱਕ ਘੜੀ ਲੈ ਕੇ ਆਉਣਾ ਸਮਾਰਟ।
ਕਿਉਂ, ਘੜੀ ਕੀ ਕਰਨੀ ਹੈ ਤੂੰ? ਇੰਨੀ ਛੋਟੀ ਜਿਹੀ ਆ ਤੇ ਤੂੰ ਘੜੀ ਹਲੇ ਕੀ ਕਰਨੀ ਹੈ?
ਚਾਚੀ, ਸਾਰੀਆਂ ਕੁੜੀਆਂ ਕੋਲ ਹੈਗੀ, ਸਕੂਲੇ ਬੰਨ੍ਹ ਕੇ ਆਉਂਦੀਆਂ ਵਾ, ਮੈਂ ਵੀ ਬੰਨਿਆ ਕਰਨੀ ਆ।
ਨੂਰ, ਐਡੀ ਮੈਂ ਨਿਆਣੀ ਤੇ ਹੈ ਨਹੀਂ ਆ। ਸਕੂਲ ਤੇ ਟੀਚਰ ਘੜੀ ਬੰਨਣ ਨਹੀਂ ਦਿੰਦੇ, ਉਹ ਭਾਵੇਂ ਛੋਟੀਆਂ ਛੋਟੀਆਂ ਬਾਲੀਆਂ ਹੋਣ, ਚੈਨੀ ਹੋਵੇ, ਕੋਈ ਚੀਜ਼ ਹੋਵੇ ਨਾ, ਤੇ ਸਕੂਲ ਵਾਲੇ ਪਾਉਣ ਨਹੀਂ ਦਿੰਦੇ। ਤੇ ਤੂੰ ਹੁਣ ਤੋਂ ਵਾਚ ਬੰਨਣ ਡੈ ਪਾ। ਤੇ ਨਾਲੇ ਜੇ ਤੈਨੂੰ ਵਾਚ ਚਾਹੀਦੀ ਆ ਤੇ ਆਪਣੇ ਪਾਪਾ ਨੂੰ ਕਹਿ, ਬਾਹਰ ਦੀਆਂ ਚੀਜ਼ਾਂ ਇੱਥੋਂ ਵੀ ਬਥੇਰੀਆਂ ਮਿਲਦੀਆਂ ਵਾ, ਇੱਥੋਂ ਮੰਗਵਾ ਲਾ। ਚਾਚੇ ਨੇ ਤਾਂ ਹਲੇ ਠਹਿਰ ਕੇ ਆਉਣਾ, ਹਲੇ ਤੇ ਹੁਣ ਤੇ ਚਾਚਾ ਗਿਆ ਵਾ ਤੇ ਐਡੀ ਛੇਤੀ ਚਾਚੇ ਨੇ ਥੋੜਾ ਆ ਜਾਣਾ ਵਾ, ਨਾ ਹੀ ਉੱਥੋਂ ਕਿਸੇ ਨੇ ਆਉਣਾ ਵਾ ਹਲੇ।
ਕੀ ਪਤਾ ਚਾਚੀ ਕਿਸੇ ਨੇ ਉੱਥੋਂ ਆਉਣਾ ਹੋਵੇ। ਚਾਚੂ ਨੂੰ ਮੇਰੀ ਗੱਲ ਕਰਾਇਓ ਨਾ, ਫਿਰ ਮੈਂ ਚਾਚੀ ਨੂੰ ਕਹੂੰਗੀ।
ਚਲੋ ਕੋਈ ਨੀ, ਕਰਵਾ ਦੂੰਗੀ ਉਦਾਂ ਤੇਰੀ ਗੱਲ, ਪਰ ਮੈਨੂੰ ਪਤਾ ਹਲੇ ਚਾਚੂ ਨੇ ਨਹੀਂ ਆਉਣਾ। ਉੱਥੇ ਆਪਣੇ ਪਾਪਾ ਨੂੰ ਕਹਿ ਕੇ ਨਾ ਤੇ ਮੰਗਵਾ ਲਈ, ਉੱਥੋਂ ਮਿਲ ਜਾਣੀ ਆ ਸ਼ਹਿਰੋਂ ਘੜੀ, ਜਿੱਦਾਂ ਦੀ ਮਰਜ਼ੀ ਲੈ ਆਓ।
ਠੀਕ ਆ।
ਆਹੋ, ਤੇ ਜਾ ਉਧਰ ਜਾ ਕੇ ਪੜ੍ਹ ਲਾ ਫਿਰ।
ਚਾਚੀ ਨਹੀਂ ਚਾਚੀ, ਮੈਂ ਉੱਧਰ ਨਹੀਂ ਜਾਣਾ, ਤੁਸੀਂ ਮੈਨੂੰ ਪੇਪਰ ਯਾਦ ਕਰਾ ਦਿਓ ਹਾਂ ਥੋੜਾ ਕੁ।
ਨੂਰ, ਮੈਂ ਠੀਕ ਨਹੀਂ ਆ, ਮੇਰਾ ਸਿਰ ਬੜਾ ਫਟਣ ਡਿਆ ਵਾ, ਇੱਕ ਇੰਨੀ ਗਰਮੀ ਜਾਨ ਨਿਕਲਣ ਡਈ ਏ ਉੱਪਰੋਂ, ਤੇ ਹੁਣ ਮੈਂ ਤੈਨੂੰ ਪੇਪਰ ਯਾਦ ਕਰਾਵਾਂ? ਚੁੱਪ ਕਰਕੇ ਨਾ ਤੇ ਜਿਹੜਾ ਯਾਦ ਤੈਥੋਂ ਹੁੰਦਾ ਕਰ ਲਾ, ਨਹੀਂ ਹੁੰਦਾ ਤੇ ਫਿਰ ਰਹਿਣ ਦੇ।
ਫਿਰ ਮੈਂ ਇੱਥੇ ਬਹਿ ਕੇ ਕਰ ਲੈਣ ਲੱਗੀ ਜੀ।
ਲੈ ਵੀ ਹੱਦ ਕਰਤੀ ਹੈ। ਮਾਂ ਤੇ ਹੈਗੀ ਹੈਗੀ ਨਾ, ਇਹ ਤੇ ਮਾਂ ਨਾਲੋਂ ਵੀ ਜ਼ਿਆਦਾ ਬੇਸ਼ਰਮ ਵਾ। ਕਿੰਨੇ ਵਾਰੀ ਇਹਨੂੰ ਕਿਹਾ ਵਾ ਕਿ ਆਪਣੇ ਕਮਰੇ 'ਚ ਜਾ ਕੇ ਪੜ੍ਹਿਆ ਕਰ, ਪਰ ਨਾ, ਇੱਥੇ ਆਣ ਕੇ ਬਹਿਣਾ ਹੁੰਦਾ, ਚਾਚੀ ਦੇ ਸਿਰ ਤੇ ਚੜ੍ਹਨਾ ਹੁੰਦਾ। ਬੰਦਾ ਆਪਣੇ ਕਮਰੇ 'ਚ ਬਹਿ ਜਾਂਦਾ ਵਾ, ਪਰ ਇਹਨੇ ਕਿੱਥੋਂ ਸੁਧਰਨਾ ਵਾ। ਇਹਦੀ ਮਾਂ ਇੰਨੀਆਂ ਮਿੱਠੀਆਂ ਮਿੱਠੀਆਂ ਉੱਧਰ ਮਾਰਨ ਡਈ, ਉੱਧਰ ਉਹ ਪਤਾ ਨਹੀਂ ਕੀ ਮਾਤਾ ਨੂੰ ਚੁੱਕਣਾ ਚਾੜਦੀ ਰਹਿੰਦੀ ਹੈ। ਸਾਰਾ ਦਿਨ ਪਿਆਰ ਨਾਲ ਗੱਲਾਂ ਕਰਦੀਆਂ ਰਹਿੰਦੀਆਂ।
ਵੇਖਾਂ, ਉਤੋਂ ਅੱਠ ਵੱਜ ਗਏ ਈ ਓ ਤੇ ਅਜੇ ਸੁੱਤੀ ਆ। ਇਹਨੇ ਕਿੱਥੋਂ ਉੱਠਣਾ ਜਿੰਨਾ ਚਿਰ ਇਹਨੂੰ ਬਾਹਰ ਸੂਰਜ ਨਾ ਦਿਖਿਆ। ਵੇਖ ਘਰਾੜੇ ਤੇ ਘਰਾੜਾ ਛੱਡਿਆ। ਪੰਮ, ਨੀ ਪੰਮ, ਉੱਠ, ਬਾਹਰ ਧੁੱਪ ਵੇਖ ਕਿੰਨੀ ਆ। ਹੁਣ ਤੇ ਪਛਾੜ ਦੇ ਪਾਸੇ ਵੀ ਕੋਠਿਆਂ ਤੇ ਧੁੱਪ ਚਲ ਗਈ ਆ।
ਮੰਮੀ, ਉੱਠੀ ਆ ਮੈਂ ਤੇ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ।
ਕਿਉਂ, ਕੀ ਗੱਲ ਹੋਈ, ਨੀਂਦ ਕਿਉਂ ਨਹੀਂ ਆਈ?
ਮੈਨੂੰ ਨਾ ਇਹਦਾ ਬੁਖਾਰ ਜਿਹਾ ਹੋ ਗਿਆ ਸੀ ਤੇ ਮੇਰਾ ਬੀਪੀ ਵੀ ਨਾ ਬੜਾ ਲੋ ਹੋਇਆ ਸੀ ਤੇ ਮੈਂ ਤਾਂ ਸਵੇਰੇ ਚਾਰ ਸਾਢੇ ਚਾਰ ਵਜੇ ਨਾਲ ਲੰਮੇ ਪਈ ਹੋਣੀ ਤੇ ਤਾਂ ਕਰਕੇ ਮੈਨੂੰ ਹੁਣ ਪਤਾ ਨਹੀਂ ਲੱਗਾ।
ਆਹ ਤੇ ਉਹਦੇ ਕੋਈ ਗੋਲੀ ਖਾ ਲੈਂਦੀ, ਦੋ ਬਿਸਕੁਟ ਖਾ ਲੈਂਦੀ ਤੇ ਚੱਲ ਠੀਕ ਹੋ ਜਾਣਾ ਸੀ ਹੁਣ।
ਆਹੋ ਮੰਮੀ, ਹੈ ਤਾਂ ਸਹੀ ਆ।
ਚਾਹ ਬਣਾ ਕੇ ਪੀਤੀ ਹੁੰਦੀ ਤੇ ਬਿਸਕੁਟ ਖਾਧੇ ਹੁੰਦੇ ਤੇ ਬਾਅਦ ਚ ਗੋਲੀ ਖਾ ਲੈਣੀ।
ਮੈਂ ਚੱਲ ਇੰਨੀ ਮਨੇਰੇ ਕੀ ਮੈਂ ਉੱਠਣਾ ਵਾ, ਜੇ ਮੈਂ ਉੱਠੂੰ ਤੇ ਫਿਰ ਸਾਰਿਆਂ ਦੀ ਨੀਂਦ ਖਰਾਬ ਹੋਣੀ ਹੈ, ਮੈਂ ਤਾਂ ਕਰਕੇ ਨਹੀਂ ਉੱਠੀ। ਤੇ ਮੇਰਾ ਤਾਂ ਕਿਤੇ ਨਾ ਸਿਰ ਇੰਨਾ ਪਾੜਦਾ ਜਾਣ ਡਿਆ ਨਾ, ਤੁਸੀਂ ਸੋਚ ਨਹੀਂ ਸਕਦੇ ਕਿਤੇ। ਮੇਰੇ ਕੋਲ ਤੁਰਿਆ ਫਿਰਿਆ ਨਹੀਂ ਜਾਣ ਡਿਆ, ਇੰਨੀ ਜਾਨ ਨਿਕਲਣ ਡਈ ਮੇਰੀ।
ਇਹ ਨੀ ਵੇਖੀਦਾ ਹੁੰਦਾ ਕਿ ਮਨੇਰੇ ਮਨੇਰੇ ਆਪਣੇ ਘਰ ਕੋਈ ਉੱਠ ਜੂਗਾ। ਜਦੋਂ ਆਪਣੇ ਆਪਣਾ ਘਰ ਤੇ ਇਹੋ ਹੀ ਹੁੰਦਾ ਵਾ ਕਿ ਆਪਣੇ ਘਰ ਜਦੋਂ ਮਰਜ਼ੀ ਉੱਠੋ ਬਹੋ, ਜਦੋਂ ਮਰਜ਼ੀ ਪੜਾਓ ਤੇ ਖਾਓ।
ਤੇ ਤੂੰ ਚਾਹ ਪਾਣੀ ਪੀ ਕੇ ਬਿਸਕੁਟ ਦੋ ਖਾ ਕੇ ਤੇ ਉਦੋਂ ਦੀ ਗੋਲੀ ਖਾ ਲੈਂਦੀ ਤੇ ਤੈਨੂੰ ਫਰਕ ਪੈ ਜਾਣਾ ਸੀ।
ਚਲੋ ਕੋਈ ਗੱਲ ਨਹੀਂ ਮੰਮੀ, ਮੇਰੇ ਨਾ ਲੱਤਾਂ ਵੀ ਬੜੀਆਂ ਪਾਟੀ ਜਾਣ ਡੀਆਂ ਪੇਟ ਦੇ ਨਾਲ ਤੇ ਫਰਕ ਨਹੀਂ ਪੈਣਾ, ਮੈਨੂੰ ਨਾ ਦਵਾਈ ਲਿਆਉਣੀ ਪੈਣੀ ਆ।
ਚੱਲ।
ਮੈਂ ਏਦਾਂ ਕਰਦੀ ਹਾਂ ਕਿ ਤੁਸੀਂ ਕਹੋ ਹਾਂ ਭਾਜੀ ਨੂੰ, ਚਲੋ ਆਪਾਂ ਜਾ ਕੇ ਦਵਾਈ ਲੈ ਆਉਂਦੇ ਹਾਂ ਪਹਿਲਾਂ।
ਆਹੋ ਚੱਲ ਉੱਠ ਕੇ ਮੂੰਹ ਹੱਥ ਧੋ ਤੇ ਚਾਹ ਚੂਹ ਪੀ ਤੇ ਫਿਰ ਤੈਨੂੰ ਲੈ ਜਾਂਦਾ ਵਿਪਨ ਤੇ ਲੈ ਆਉਂਦਾ ਦਵਾਈ ਜਾ ਕੇ, ਪੂਜਾ ਚੱਲ ਜੂਗੀ ਨਾਲ।
ਚਲੋ ਠੀਕ।
ਆਹੋ ਚੱਲ ਉੱਠ ਜਾ ਫਿਰ ਪੀ ਲੈ ਚਾਹ ਉੱਠ ਕੇ, ਹੁਣ ਨਾ ਪੈ ਜੀ ਲੰਮੇ ਫੇਰ।
ਵੇਖਾਂ ਐਡੇ ਐਡੇ ਭਾਰੇ ਸੂਟ ਬਣਾ ਕੇ ਦਿੱਤੇ ਆ ਕੁੜੀ ਨੂੰ, ਜਦੋਂ ਕੋਈ ਫੰਕਸ਼ਨ ਹੋਏ ਨਾ ਫੇਰ ਕਹਿ ਦਿੰਦੀ ਆ ਨਹੀਂ ਮੈਨੂੰ ਪਾਪਾ ਨਵਾਂ ਲੈ ਦਿਓ, ਇਹ ਨਹੀਂ ਪਾਉਣਾ ਹੁਣ ਇਹ ਪੁਰਾਣੇ ਹੋ ਗਏ ਆ।
ਪੂਜਾ ਧੁੱਪ ਗਏ ਕੱਪੜੇ ਧੋਣ ਡੈ ਪਈ?
ਆਹੋ ਮੰਮੀ ਕੱਪੜੇ ਧੋਣ ਡੈ ਪਈ ਸੀ, ਆ ਫੰਕਸ਼ਨ ਹੀ ਉਹਦੇ ਸਕੂਲੇ ਤੇ ਕਹਿਣ ਡਈ ਸੀ ਮੈਨੂੰ ਨਾ ਫੇਰ ਡਰੈਸ ਨਵੀਂ ਲੈ ਕੇ ਦਿਓ, ਤੇ ਮੈਂ ਆਹ ਜਿਹੜੀਆਂ ਪਹਿਲੀਆਂ ਲੈ ਕੇ ਰੱਖੀਆਂ ਵਾ ਉਹਨਾਂ ਨੂੰ ਪਾਓ ਹਾਂ।
ਆਹ ਤੇ ਬੜੀ ਸੋਹਣੀ ਆ, ਚੰਗੀ ਆ, ਸੋਹਣੀ ਆ ਤੇ ਚੱਲ ਚੰਗਾ ਚੜ੍ਹਦੇ ਸੂਰਜ ਨੂੰ ਧੋਤੇ ਸੁੱਕ ਜਾਣੇ ਝੱਟ ਹਨਾ ਠੰਡੇ ਥਾਂ।
ਆਹੋ ਤੇ ਮੰਮੀ ਮੈਂ ਤੁਹਾਨੂੰ ਕਹਿਣਾ ਸੀ ਵੀ ਉਹ ਉੱਠੀ ਨੀ ਆ ਪੰਮ?
ਹਾਂ ਉਹ ਤੇ ਪੂਜਾ ਨੂੰ ਮੈਂ ਠਾਲਣ ਗਈ ਸੀ ਵੀ ਉੱਠ ਜਾ ਮੁੜ ਕੇ ਹਨਾ ਧੁੱਪ ਚੜ ਜਾਂਦੀ ਆ।
ਕਿੰਨਾ ਟਾਈਮ ਹੋ ਗਿਆ ਵਾ ਤੁਹਾਡੇ ਸਾਹਮਣੇ, ਮੈਂ ਤਾਂ ਸਾਰੇ ਕੱਪੜੇ ਵੀ ਧੋ ਲਏ ਆ ਤੇ ਝਾੜੂ ਪੋਚਾ ਵੀ ਕਰ ਲਿਆ ਵਾ, ਤੇ ਇਹਨੇ ਕਦੋਂ ਉੱਠਣਾ ਵਾ?
ਆਹੋ ਤੇ ਉਹਦਾ ਤੇ ਬੀਪੀ ਲੱਗਦਾ ਵਧਿਆ ਹੀ ਉਹ ਕਿ ਪਤਾ ਨੀ ਘਟਿਆ ਹੀ ਉਹ, ਤੇ ਬੁਖਾਰ ਦੇ ਨਾਲ ਤਪਣ ਡਈ ਆ ਤੇ ਉਹ ਤੇ ਕੋਈ ਬੋਲਿਆ ਨੀ ਜਾਣ ਡਿਆ।
ਬੋਲਿਆ ਨੀ ਜਾਣ ਡਿਆ।
ਬੁਖਾਰ ਹੀ ਬੜਾ ਵਾ ਤੇ ਹੋਰ ਤਰ੍ਹਾਂ ਡਈ ਆ ਉਹ ਸਹੀ ਸਹੀ ਬੋਲਣ।
ਤੇ ਮੰਮੀ ਏਦਾਂ ਸੁੱਤੀ ਪਈ ਨੇ ਥੋੜੀ ਠੀਕ ਹੋ ਜਾਣਾ ਵਾ, ਉੱਠ ਕੇ ਬੰਦਾ ਕੋਈ ਦਵਾਈ ਦਾਰੂ ਲਿਆਂਦਾ ਆ ਕਿ ਆਪਣੇ ਆਪ ਠੀਕ ਹੋ ਜਾਣਾ ਇਹਨੇ ਅੰਦਰ।
ਉਹ ਤੇ ਪੂਜਾ ਨੂੰ ਮੈਂ ਆਖਣ ਡਈ ਵੀ ਉੱਠ ਕੇ ਬੰਦਾ ਦੱਸਦਾ ਵਾ ਕਿਸੇ ਨੂੰ, ਚਾਹੇ ਚਾਹ ਪਾਣੀ ਪੀਂਦਾ, ਕੋਈ ਗੋਲੀ ਘਰ ਹੈਗੀ ਚੱਲ ਉਹਨਾਂ ਚਿਰ ਉਹ ਖਾਂਦਾ ਵਾ ਹਨਾ।
ਆਹੋ।
ਤੇ ਮੈਂ ਤਾਂ ਆਖਿਆ ਆਂਦੀ ਹੁਣ ਦਵਾਈ ਲਿਆਉਣੀ ਤੇ ਮੈਂ ਕਿਹਾ ਚੱਲ ਵਿਪਨ ਕਿੱਥੇ ਆ, ਵਿਪਨ ਲੈ ਜਾਂਦਾ ਇਹਨੂੰ ਲੈ ਆਉਂਦਾ ਦਵਾਈ ਨਾਲ ਜਾ ਕੇ।
ਮੰਮੀ ਉਹ ਤੇ ਹੈ ਨੀ ਘਰ, ਉਹਨੇ ਹੁਣ ਮੈਨੂੰ ਪਤਾ ਨੀ ਆਉਣਾ ਕਦੋਂ ਹੀ, ਉਹ ਗਏ ਤੇ ਪੈਲੀਆਂ ਵੱਲ ਸੀ ਤੇ ਉੱਥੋਂ ਕਹਿਣ ਡੇ ਸੀ ਉਹਨੂੰ ਮੁੰਡੇ ਨੂੰ ਦੀਪ ਨੂੰ ਲੈ ਕੇ ਨਾ ਨਾਲ ਤੇ ਦਵਾਈ ਕੋਈ ਲੈਣ ਜਾਣਾ ਸੀ ਕਹਿਣ ਡੇ, ਤੇ ਹੁਣ ਮੈਨੂੰ ਕੀ ਪਤਾ ਹੁਣ ਉਹਨਾਂ ਦੋਵਾਂ ਜਣਿਆਂ ਨੇ ਜਾਣਾ ਵਾ ਤੇ ਕੀ ਪਤਾ ਉਹਨੇ ਕਿੰਨਾ ਟਾਈਮ ਲਾ ਕੇ ਆਉਣਾ ਤੇ ਕਿੰਨਾ ਨਹੀਂ।
ਕਿੱਥੇ ਗਿਆ? ਅੱਛਾ ਉਹ ਝੋਨੇ ਚ ਹੂੰ ਝੋਨੇ ਜੇ ਖਰਾਬ ਹੋਣ ਡੈ ਪਏ ਆ ਨਾ, ਉੱਲੀ ਜਿਹੀ ਵੱਜਣ ਡੈ ਪਈ ਖੱਟੀ ਜੀ।
ਆਹੋ ਤੇ ਮੈਂ ਕਹਿਣ ਡਈ ਆ ਵੀ ਜਾਂ ਇਹ ਉਹਨੂੰ ਕਹੋ ਘਰੋਂ ਕੋਈ ਗੋਲੀ ਖਾ ਲਾ ਉਹਨਾਂ ਚਿਰ ਠੀਕ ਹੋ ਜੇ, ਫਰਕ ਤਾਂ ਪਵੇ।
ਹੂੰ ਆਹੋ ਆਖਿਆ ਤੇ ਸਹੀ, ਮੈਂ ਕਿਹਾ ਉੱਠ ਕੇ ਮੂੰਹ ਹੱਥ ਧੋ, ਹੁਣ ਵੇਖੋ ਕੀ ਕਰਦੀ ਉੱਠਦੀ ਆ, ਉੱਠ ਗਈ ਹੋਣੀ ਆ ਅੰਦਰ ਆ।
ਆਹ ਚੱਲ ਕੋਈ ਨੀ,
ਚੱਲ ਫਿਰ ਉਹਨੂੰ ਖਾ ਲੂ ਗੋਲੀ ਉਹਨਾਂ ਚਿਰ ਘਰੋਂ ਕੋਈ ਹਨਾ।
ਕੋਈ ਨੀ ਆਉਂਦੇ ਆ ਤੇ ਫਿਰ ਕਹਿ ਦਿੰਨੀ ਆ।
ਆਹੋ ਠੀਕ।
ਚੱਲ ਸੁੱਕ ਜਾਣੇ ਆ। ਮੰਮੀ ਵੇਖ ਉਹਦੀ ਕਿੱਡੀ ਹੇਜਲੀ ਬਣਨ ਡਈ ਆ, ਇਹੋ ਜਿਹੀ ਉਹ ਠੀਕ ਨੀ ਆ, ਤੇ ਠੀਕ ਨੀ ਆ ਤੇ ਅੰਦਰ ਬੈੱਡ ਤੇ ਪਈ ਪਈ ਨੇ ਥੋੜਾ ਠੀਕ ਹੋ ਜਾਣਾ ਵਾ। ਉੱਠ ਕੇ ਬੰਦਾ ਕੋਈ ਆਪਣੇ ਗੋਲੀ ਪਾਣੀ ਖਾਂਦਾ ਵਾ, ਉਹੀ ਉਹਨੂੰ ਤੇ ਕੰਮ ਤੋਂ ਬਚਣ ਦੀ ਮਾਰੀ ਨੂੰ ਬਹਾਨਾ ਚਾਹੀਦਾ ਹੁੰਦਾ ਆ। ਕੰਮ ਤੋਂ ਤੇ ਏਦਾਂ ਤੇ ਡਰਦੀ ਫਿਰਦੀ ਆ ਵੀ ਮੈਨੂੰ ਕੋਈ ਕੰਮ ਨਾ ਕਰਨਾ ਪੈ ਜੇ। ਕੀ ਪਤਾ ਬਿਮਾਰ ਹੈ ਵੀ ਆ ਜਾਂ ਬਹਾਨਾ ਹੀ ਲੱਭ ਕੇ ਪੈ ਗਈ ਆ। ਇਹਨੂੰ ਕਿਹੜਾ ਕੋਈ ਕੰਮ ਦਾ ਫਿਕਰ ਆ, ਮੰਜੀਆਂ ਧੁੱਪੇ ਸੜ ਚੱਲੀਆਂ ਵਾ, ਇਹਨੇ ਕਿਤੇ ਇਹ ਨੀ ਕਹਿਣਾ ਵੀ ਚੱਲ ਹਾਂ ਮੈਂ ਮੰਜੀ ਬਣੀ ਤਾਂ ਛਾਵੇਂ ਕਰ ਦਿੰਦਾ ਬੰਦਾ। ਸਾਰੇ ਕੰਮ ਪੂਜਾ ਹੀ ਕਰੇ, ਨਹੀਂ ਕਰਨੇ ਨਾ ਕਰੇ, ਇਹਨਾਂ ਨੇ ਨੀ ਮੈਡਮਾਂ ਨੇ ਕੁੱਖ ਵੀ ਕਰਨਾ ਹੁੰਦਾ।
ਨੂਰ,
ਹਾਂਜੀ ਮੰਮਾ।
ਤੂੰ ਹਾਂ ਇੱਥੇ ਇਕੱਲੀ ਬਹਿ ਕੇ ਪੜਨ ਡਈ ਆ, ਉੱਤੋਂ ਤੂੰ ਪੱਖਾ ਵੀ ਬੰਦ ਕੀਤਾ ਵਾ। ਤੇ ਮੇਰੀ ਗੱਲ ਸੁਣ, ਹੁਣ ਉੱਤੋਂ ਪੇਪਰ ਸਿਰ ਤੇ ਆ ਗਏ ਆ ਤੇ ਤੂੰ ਇੱਥੇ ਇਕੱਲੀ ਪੜਨ ਡਈ ਆ ਤੇ ਉੱਥੇ ਚਾਚੀ ਕੋ ਪੜ੍ਹ ਜਾ ਕੇ। ਹੱਦ ਹੋ ਗਈ ਆ ਤੇਰੀ। ਨੂਰ, ਮੈਂ ਤੇਰੇ ਨਾਲ ਗੱਲ ਕਰਨ ਡਈ ਆ, ਤੂੰ ਤੇ ਐ ਜਿੱਦਾਂ ਪਤਾ ਨਹੀਂ ਸੋਚਦੀ ਸੋਚਦੀ ਸਕੂਲੇ ਪਹੁੰਚ ਗਈ ਹੁੰਨੀ ਆ।
ਹਾਂਜੀ।
ਕੀ ਗੱਲ ਵਾ?
ਨਹੀਂ ਮੰਮਾ, ਉਦਣ ਨਾ ਮੈਂ ਚਾਚੀ ਦੇ ਕਮਰੇ 'ਚ ਪੜ੍ਹਨ ਡਈ ਸੀ ਤੇ ਚਾਚੀ ਆਂਦੇ ਤੂੰ ਮੇਰੇ ਕਮਰੇ 'ਚ ਨਹੀਂ, ਕਦੀ ਕਦੀ ਆਪਣੇ ਕਮਰੇ 'ਚ ਵੀ ਪੜ੍ਹ ਲਿਆ ਕਰ। ਤੁਹਾਨੂੰ ਪਤਾ ਮੰਮਾ, ਚਾਚੀ ਦੇ ਅੰਦਰ ਦੀ ਚਾਦਰ ਕਿੱਦਾਂ ਦੀ ਆ, ਫਿਸਲਣ ਜਿਹੀ ਵਾਲੀ, ਤੇ ਉਹ ਖਿੱਲਰ ਗਈ ਤੇ ਚਾਚੀ ਆਂਦੀ ਤੂੰ ਮੇਰਾ ਸਾਰਾ ਬੈੱਡ ਖਿਲਾਰਤਾ ਵਾ।
ਨੂਰ, ਸੱਚੀ ਚਾਚੀ ਨੇ ਇਦਾਂ ਕਿਹਾ ਸੀ ਤੈਨੂੰ?
ਮੰਮਾ ਹਾਂਜੀ।
ਤੇ ਤੂੰ ਦਾਦੀ ਨੂੰ ਦੱਸਣਾ ਸੀ।
ਮੰਮਾ, ਮੈਂ ਦਾਦੀ ਨੂੰ ਦੱਸਿਆ ਨੀ। ਤਾਂ
ਚੱਲ ਕੋਈ ਨਹੀਂ, ਨਹੀਂ ਤੇ ਮੈਂ ਉਹ ਕੁੜੀ ਕੋ ਫੇਰ ਟਿਊਸ਼ਨ ਰਖਾ ਦਾਂ ਤੇਰੀ, ਜੇ ਨਹੀਂ ਉਹਦੇ ਕੋ ਪੜ੍ਹਨਾ ਤੇ।
ਨਹੀਂ ਮੰਮਾ, ਕੋਈ ਗੱਲ ਨੀ, ਮੈਂ ਫੋਨ ਤੋਂ ਕੱਢ ਕੱਢ ਕੇ ਕਰਨ ਡਈ ਹੁਣ।
ਤੇ ਪੁੱਤ ਕਈ ਵਾਰੀ ਆਪ ਨਹੀਂ ਵੀ ਸਮਝ ਆਉਂਦੀ ਹੁੰਦੀ ਤੇ ਐਵੇਂ ਕੋਈ ਕੁਐਸਚਨ ਗਲਤ ਕਰ ਆਏਂਗੀ ਪੇਪਰਾਂ 'ਚ, ਫਿਰ ਉਹ ਤੋਂ ਨੰਬਰ ਘੱਟ ਜਾਣੇ ਆ ਕਿੰਨੇ ਪਤਾ।
ਕੋਈ ਗੱਲ ਨੀ, ਫਿਰ ਰਖਵਾ ਦਿਓ ਤੁਸੀਂ।
ਮੈਂ ਕੋਈ ਨਹੀਂ ਉਹਨੂੰ ਫੋਨ ਕਰ ਦਿੰਨੀ ਆ, ਚੰਗਾ? ਤੇ ਤੂੰ ਉਹਦੇ ਕੋਲ ਪੜ੍ਹ ਲਿਆ ਕਰ।
ਹਾਂਜੀ।
ਓਦਾਂ ਤੂੰ ਇੱਕ ਵਾਰੀ ਦਾਦੀ ਨੂੰ ਕਹਿਣਾ ਤਾਂ ਸਹੀ ਸੀ, ਕੀ ਕਹਿੰਦੀ ਆ ਭਲਾ ਉਹ?
ਠੀਕ ਆ। ਮੰਮਾ, ਮੈਂ ਕੁਛ ਕਿਹਾ ਨੀ ਦਾਦੀ ਨੂੰ ਫਿਰ, ਮੈਂ ਕਿਹਾ ਐਵੇਂ ਦਾਦੀ ਉਹਨਾਂ ਨਾਲ ਲੜਨਾ ਡੈ ਪੈਣ।
ਨੂਰ, ਪੁੱਤ ਧਿਆਨ ਨਾਲ ਪੜ੍ਹੀ, ਜੇ ਆਉਂਦਾ ਠੀਕ ਆ, ਨਹੀਂ ਤੇ ਰਹਿਣ ਦੇ।
ਹਾਂਜੀ। ਹਾਂਜੀ। ਨਹੀਂ, ਕੋਈ ਗੱਲ ਨੀ ਮੰਮਾ, ਮੈਂ ਕਰ ਲੈਣਾ।
ਦੀਦੀ, ਕੀ ਕਰਨ ਡੇ ਹੋ?
ਕੁਛ ਨਹੀਂ ਕਰਨਾ ਕੀ ਆ, ਕੱਪੜੇ ਧੋ ਕੇ ਆਈ ਸੀ।
ਤੇ ਅੱਛਾ, ਤੇ ਭਾਜੀ ਆਏ ਨੀ ਹਲੇ?
ਨਹੀਂ ਪੰਮ, ਮੈਨੂੰ ਨਹੀਂ ਪਤਾ ਉਹਨੇ ਕਦੋਂ ਆਉਣਾ ਤੇ ਕਦੋਂ ਨਹੀਂ, ਮੈਨੂੰ ਕਿਹੜਾ ਦੱਸ ਕੇ ਗਿਆ ਵਾ ਵੀ ਕਿੰਨੇ ਵਜੇ ਆਉਣਾ ਮੈਂ।
ਦੀਦੀ, ਮੇਰਾ ਸਿਰ ਫਟ ਹੀ ਜਾਣ ਡਿਆ ਵਾ ਤੇ ਸਵੇਰ ਦੀ ਮੈਂ ਅੰਦਰ ਪਈ ਆ ਤੇ ਗਿਆਰਾਂ ਬਾਰਾਂ ਵੱਜ ਗਏ ਆ ਤੇ ਤੁਸੀਂ ਭਾਜੀ ਨੂੰ ਫੋਨ ਕਰ ਦਿੰਦੇ, ਦਵਾਈ ਇੱਕ ਲੈਣ ਜਾਣਾ ਤੇ ਬੰਦਾ ਟਾਈਮ ਨਾਲ ਆ ਜਾਂਦਾ, ਫੇਰ ਚੱਲ ਜਾਂਦਾ ਬੰਬੀ ਤੇ। ਇੰਨਾ ਤੇ ਬੰਦਾ ਕਰ ਹੀ ਸਕਦਾ ਵਾ ਨਾ। ਫੋਨ ਲਾਓ।
ਹਜੇ ਨੂਰ ਕੰਮ ਕਰਨ ਡਈ ਆ ਫੋਨ ਤੋਂ, ਤੇ ਜਦੋਂ ਫੋਨ ਵਿਹਲਾ ਹੋਊਗਾ ਨਾ ਉਦੋਂ ਕਰ ਦਾਂਗੀ।
ਕੀ ਗੱਲਾਂ ਮਾਰੀ ਜਾਣ ਡੀਆਂ ਦਰਾਣੀ ਜਠਾਣੀ ਦੋਵੇਂ ਭੈਣਾਂ?
ਮੰਮੀ, ਗੱਲਾਂ ਬਾਤਾਂ ਕਾਹਦੀਆਂ ਮਾਰਨੀਆਂ ਵਾ, ਮੈਂ ਨਾ ਆਖਣ ਡਈ ਕਿ ਭਾਜੀ ਨੂੰ ਫੋਨ ਕਰ ਦਿੰਦੇ, ਗਿਆਰਾਂ ਬਾਰਾਂ ਵੱਜ ਚੱਲੇ ਤੇ ਮੇਰੇ ਅੰਦਰ ਇੰਨਾ ਸਿਰ ਨੂੰ ਕੁਛ ਹੋਣ ਡਿਆ ਵਾ ਨਾ ਕਿ ਚੱਲ ਜਾ ਕੇ ਪਿੰਡੋਂ ਹੀ ਦਵਾਈ ਲੈ ਆਉਂਦੇ। ਤੇ ਮੈਂ ਪੁੱਛਣ ਡਈ ਕਿ ਦੀਦੀ ਭਾਜੀ ਆਏ ਨੀ, ਤੁਸੀਂ ਫੋਨ ਹੀ ਲਾ ਲੈਣਾ ਸੀ। ਓਦਾਂ ਮੰਮੀ ਇੱਕ ਗੱਲ ਵਾ, ਹੁਣ ਜਿੱਦਾਂ ਭਾਜੀ ਵੀ ਬੰਬੀ ਤੇ ਰਹਿੰਦੇ ਆ ਤੇ ਕਿੰਨਾ ਔਖਾ ਹੋ ਜਾਂਦਾ ਘਰ ਵਾਸਤੇ।
ਬਹਿ ਜਾ ਪੰਮ, ਤੂੰ ਠੀਕ ਨੀ ਖਲੋਤਾ
ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਅੰਦਰ ਲੰਮੇ ਪਈ ਆਂ, ਮੇਰਾ ਤਾਂ ਲੱਕ ਲੰਮੇ ਪੈ ਪੈ ਕੇ ਨਾ ਆਕੜ ਗਿਆ ਵਾ। ਤੇ ਜੇ ਉਹੀ ਸਕੂਟਰੀ ਹੋਵੇ ਘਰ ਤੇ ਕਿੰਨੀ ਮੌਜ ਰਹਿੰਦੀ ਆ। ਆਪਣੀ ਸਕੂਟਰੀ ਬੰਦਾ ਜਿੱਥੇ ਮਰਜ਼ੀ ਲੈ ਕੇ ਚੱਲ ਤੇ ਜਾਂਦਾ ਵਾ ਨਾ। ਹੁਣ ਜਿੰਨਾ ਚਿਰ ਭਾਜੀ ਨੇ ਉਹ ਬੰਦਾ ਉਡੀਕਦਾ ਰਹੂਗਾ ਨਾ, ਬੰਦਾ ਭਾਵੇਂ ਦਵਾਈ ਤੋਂ ਮਰ ਜੇ, ਜੇ ਘਰ ਨਾ ਕੋਈ ਜੀ ਹੋਵੇ ਤੇ। ਇਹ ਤਾਂ ਡਾਕਟਰ ਵੀ ਨੀ ਘਰ ਦੇ ਵਿੱਚ ਆਉਂਦੇ ਕਿ ਡਾਕਟਰ ਨੂੰ ਫੋਨ ਕੀਤੇ ਆ ਜਾਣਾ ਵਾ। ਤੇ ਆਪਣਾ ਸਾਧਨ ਹੋਵੇ ਤੇ ਕਿੰਨਾ ਸੁੱਖ ਹੁੰਦਾ ਵਾ। ਨਾਲੇ ਕਿਹੜਾ ਕਿਸੇ ਨੂੰ ਸਕੂਟਰੀ ਤੇ ਖੜਨਾ, ਮੈਨੂੰ ਸਕੂਟਰੀ ਚਲਾਉਣੀ ਆਉਂਦੀ ਆ।
ਤੂੰ ਚਲਾ ਲੈਨੀ ਆ?
ਹਾਂਜੀ, ਮੈਂ ਸਕੂਟਰੀ ਚਲਾ ਲੈਂਦੀ ਆ। ਤੇ ਉਹੀ ਬੰਦਾ ਆਪਣਾ ਮਜ਼ੇ ਦੇ ਨਾਲ ਜਾਂਦਾ ਆਉਂਦਾ ਵਾ ਨਾ, ਆਪਣੀ ਚੀਜ਼ ਬਣੀ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ।
ਨਹੀਂ, ਸਕੂਟਰੀ ਨਵੀਂ ਕੀ ਕਰਨੀ ਆ?
ਆਹੋ ਚੱਲ।
ਆ ਮੋਟਰਸਾਈਕਲ ਅੰਦਰ ਨਵਾਂ ਹੀ ਲੱਗਾ ਆ, ਇਹ ਕਿੱਥੇ ਖੜਨਾ ਵਾ? ਜ਼ਰੂਰੀ ਥੋੜੀ ਵੀ ਦੋਹਰੇ ਦੋਹਰੇ ਖਰਚੇ ਵਧਾਉਣੇ ਆ।